ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਉਹ ਸ਼ੇਰ ਪੂਰਾ ਢੁਕਿਆ ਅੱਜ ਪੰਜਾਬ ਤੇ ਕਿ ਬਹੁਤ ਸ਼ੋਰ ਸੁਨਤੇ ਥੇ ਪਹਿਲੂ ਮੇਂ ਦਿਲ ਕਾ, ਜਬ ਚੀਰਾ ਤੋ ਕਤਰੇ ਖੂਨ ਨਾ ਨਿਕਲਾ। ਕੀ ਨਿਕਲਿਆ ਜੀ? ਮੋਦੀ ਆ ਗਿਆ ਜੀ, ਮੋਦੀ ਆਊਗਾ ਜੀ, ਮੋਦੀ ਸਾਹਿਬ ਆਉਣਗੇ, ਪੰਜਾਬ ਨੂੰ ਇੱਕ ਵੱਡਾ ਪੈਕੇਜ ਮਿਲੂਗਾ। ਬੜੀ ਆਸਾਂ ਸੀ। ਮੰਗਿਆ ਕਿੰਨਾ ਸੀ? ਤੇਰਾਂ ਹਜ਼ਾਰ ਪੰਜ ਸੌ ਦਾ ਜਿਹੜਾ ਹੈ ਨੁਕਸਾਨ ਪੰਜਾਬ ਦਾ ਹੜ੍ਹਾਂ 'ਚ ਹੋਇਆ ਸੀ, ਤੇਰਾਂ ਹਜ਼ਾਰ ਪੰਜ ਸੌ ਕਰੋੜ ਦਾ। ਤੇ ਜਿਹਨੇ ਮੰਗਿਆ ਸੀ ਪੰਜ ਸੌ ਕਰੋੜ ਹਿਮਾਚਲ ਨੇ, ਪੰਜ ਹਜ਼ਾਰ ਕਰੋੜ, ਉਹਨੂੰ ਵੀ ਪੰਦਰਾਂ ਸੌ ਕਰੋੜ ਮਿਲਤਾ। ਜਿਹਨੇ ਮੰਗਿਆ ਵੀਹ ਹਜ਼ਾਰ ਕਰੋੜ, ਉਹਨੇ ਦਿੱਤਾ ਸੋਲਾਂ ਸੌ ਕਰੋੜ। ਆਹ ਹੋਇਆ। ਮਜ਼ਾਕ ਤਾਂ ਵੈਸੇ ਪਹਿਲਾਂ ਹੀ ਹੁੰਦੇ ਰਹੇ ਨੇ ਪੰਜਾਬ ਨਾਲ, ਅੱਜ ਇੱਕ ਹੋਰ ਮਜ਼ਾਕ ਹੋ ਗਿਆ। ਬੜਾ ਰੌਲਾ ਪਿਆ ਜੀ, ਖਾਸ ਤੌਰ ਤੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ, ਉਹ ਅੱਜ ਕਿਵੇਂ ਮੈਂ ਦੇਖੇ। ਰਵਨੀਤ ਬਿੱਟੂ ਤਾਂ ਖੈਰ ਨਾਲ ਹੀ ਆਇਆ ਸੀ ਮੋਦੀ ਸਾਹਿਬ ਦੀ ਜਦੋਂ ਵੋਟ ਪਾਈ ਉਹਨਾਂ ਨੇ ਰਾਸ਼ਟਰਪਤੀ ਨੂੰ, ਉਪ ਰਾਸ਼ਟਰਪਤੀ ਦੀ ਚੋਣ 'ਚ, ਤੇ ਸਿੱਧੇ ਨਿਕਲਿਆ ਇੱਧਰ ਨੂੰ। ਫਿਰ ਪਠਾਨਕੋਟ ਪਹੁੰਚੇ, ਉੱਥੋਂ ਫੌਜ ਦੇ ਹੈਲੀਕਾਪਟਰ 'ਚ ਦੌਰਾ ਕੀਤਾ ਹਿਮਾਚਲ ਦਾ, ਕਾਂਗੜੇ ਉਤਰੇ, ਉੱਥੇ ਗੱਲਬਾਤ ਕੀਤੀ, ਪ੍ਰੈਜੈਂਟੇਸ਼ਨ ਦੇਖੀ, ਪੰਦਰਾਂ ਸੌ ਕਰੋੜ ਅਨਾਉਂਸ ਕੀਤਾ, ਦੋ ਦੋ ਲੱਖ ਮ੍ਰਿਤਕਾਂ ਨੂੰ ਕੀਤਾ ਤੇ ਪੰਜਾਹ ਪੰਜਾਹ ਜ਼ਖਮੀਆਂ ਨੂੰ, ਤੇ ਪੰਜਾਬ ਆ ਗਏ। ਪੰਜਾਬ 'ਚ ਫਿਰ ਉਹਨਾਂ ਦਾ ਗੁਰਦਾਸਪੁਰ ਦੇ ਕੈਂਟ ਏਰੀਏ ਦੇ ਵਿੱਚ ਜਿਸ ਤਰੀਕੇ ਨਾਲ ਸਵਾਗਤ ਵੀ ਹੋਇਆ, ਬੀਬੀ ਜੈਇੰਦਰ ਕੌਰ ਸਵਾਗਤ ਕਰ ਰਹੀ ਹੈ ਜੀ, ਸੁਨੀਲ ਜਾਖੜ ਸਾਹਿਬ ਨਾਲ ਖੜ੍ਹੇ ਨੇ, ਅਸ਼ਵਨੀ ਕੁਮਾਰ ਜੀ ਸਾਡੇ ਕਾਰਜਕਾਰੀ ਪ੍ਰਧਾਨ, ਸ਼ਵੇਤ ਮਲਿਕ, ਤਰੁਣ ਚੁੱਘ, ਸਾਰੀ ਲੀਡਰਸ਼ਿਪ ਉੱਥੋਂ ਦੀ, ਤੇ ਉਹ ਸਾਰੇ ਜਦੋਂ ਪਹੁੰਚੇ ਹੋਏ ਸੀ ਤੇ ਮੋਦੀ ਸਾਹਿਬ ਇਉਂ ਲੱਗਦਾ ਸੀ ਕਿ ਪੰਜਾਬ ਨੂੰ ਇਸ ਵਾਰ ਬਹੁਤ ਕੁਝ ਦੇ ਕੇ ਜਾਣਗੇ ਔਰ ਪੁਰਾਣੇ ਲਾਂਭੇ ਲਾਹ ਦੇਣਗੇ, ਜੋ ਲੋਕਾਂ ਦਾ ਗੁੱਸਾ ਗਿਲਾ ਉਹ ਦੂਰ ਕਰ ਦੇਣਗੇ। ਔਰ ਖਾਸ ਤੌਰ ਤੇ ਉਦੋਂ ਲੱਗਿਆ ਸੀ ਜਦੋਂ ਉਹਨਾਂ ਨੇ ਐਨ ਡੀ ਏ ਦੇ ਜਿਹੜੇ ਸਾਂਸਦ ਸੀ ਉਹਨਾਂ ਦਾ ਜਿਹੜਾ ਰ- ਰਾਤ ਦਾ ਖਾਣਾ ਸੀ, ਜਿਹੜਾ ਡਿਨਰ ਰੱਖਿਆ ਸੀ, ਉਹ ਮੁਲਤਵੀ ਕਰਤਾ ਸੀ, ਇਹ ਕਹਿ ਕੇ ਕਿ ਪੰਜਾਬ ਦੇ ਲੋਕ ਹੜ੍ਹਾਂ ਦੇ ਕਾਰਨ ਬੜੀ ਮੁਸ਼ਕਲ 'ਚ ਨੇ, ਆਪਾਂ ਡਿਨਰ ਕਰਦੇ ਚੰਗੇ ਨਹੀਂ ਲੱਗਦੇ। ਤੇ ਲੱਗਿਆ ਸੀ ਕਿ ਮੋਦੀ ਸਾਹਿਬ ਦਾ ਹੁਣ ਜਿਹੜਾ ਹੈ ਮਨ ਬਦਲ ਗਿਆ ਪੰਜਾਬ ਬਾਰੇ, ਉਹ ਕੁਛ ਵੱਡਾ ਕਰਕੇ ਜਾਣਗੇ। ਤੇ ਵੀਹ ਹਜ਼ਾਰ ਕਰੋੜ ਨਹੀਂ, ਜੇ ਤੇਰਾਂ ਸੌ ਤੇਰਾਂ ਹਜ਼ਾਰ ਪੰਜ ਸੌ ਕਰੋੜ ਨਾ ਸਹੀ, ਦਸ ਹਜ਼ਾਰ ਤਾਂ ਘੱਟੋ ਘੱਟ ਦੇ ਕੇ ਜਾਣਗੇ, ਇਉਂ ਲੱਗਦਾ ਸੀ। ਨੁਕਸਾਨ ਵੀ ਵੱਡਾ ਹੋਇਆ, ਲੇਕਿਨ ਦੇ ਕੇ ਕੀ ਗਏ? ਦਿੱਤਾ ਸਾਰਾ ਹੀ ਸੋਲਾਂ ਸੌ ਕਰੋੜ, ਜਿਹੜੀ ਹਿਮਾਚਲ ਦੇ ਬਰਾਬਰ ਹੀ ਸਾਨੂੰ ਰੱਖ ਲਿਆ।
ਹਿਮਾਚਲ ਛੋਟਾ ਜਿਹਾ ਸੂਬਾ ਅਤੇ ਪੰਜਾਬ ਦਾ ਵੱਡਾ ਨੁਕਸਾਨ, ਇੰਨਾ ਨੁਕਸਾਨ। ਪਤਾ ਸੁਨੀਲ ਜਾਖੜ ਸਾਹਿਬ ਨੂੰ, ਜਦੋਂ ਉੱਥੇ ਦਿਖਾ ਰਹੇ ਸੀ ਨਾ ਝੋਨੇ ਦਾ ਬੂਟਾ ਦਿਖਾ ਰਹੇ ਸੀ ਵੀ ਸਾਡਾ ਇੰਨਾ ਨੁਕਸਾਨ ਹੋਇਆ। ਨੁਕਸਾਨ ਤਾਂ ਹਾਲੇ ਹੋਣਾ ਹੈ। ਇਹ ਤਾਂ ਜਿਹੜਾ ਫਸਲਾਂ ਦਾ ਨੁਕਸਾਨ ਹੈ, ਜਿਹੜਾ ਅਗਲੇ ਫਸਲਾਂ ਬੀਜੀਆਂ ਨਹੀਂ ਜਾਣੀਆਂ। ਅੱਜ ਜਿਹਨੂੰ ਇਹ ਕਹੀ ਜਾਂਦੇ ਨੇ ਸਾਡਾ ਰੇਤ ਸਾਡਾ ਖੇਤ, ਇਹ ਜਿਹੜਾ ਹੈ ਜਿਸਕਾ ਖੇਤ ਉਸਕਾ ਉਸਕੀ ਰੇਤ, ਇਹ ਸਭ ਡਰਾਮੇਬਾਜ਼ੀ ਹੈ। ਕਿਉਂਕਿ ਗਾਰ ਚੱਕਣੀ ਕਿੰਨੀ ਔਖੀ ਹੈ, ਗਾਰ ਆਈ ਹੋਈ ਹੈ, ਜਿਹਨੂੰ ਰੇਤ ਕਹਿੰਦੇ ਨੇ, ਜਿੱਥੇ ਮਰਜ਼ੀ ਵੇਚੋ, ਕਿੱਥੇ ਸਿੱਟਣੀ ਹੈ, ਕਿਹਨੇ ਖਰੀਦਣੀ ਹੈ, ਕਿਹੜਾ ਰੇਤਾ ਖਰੀਦਦਾ, ਕਿੱਥੇ ਕੰਮ ਆਉਂਦਾ, ਉਹ ਇੱਕ ਵੱਖਰਾ ਸਵਾਲ ਹੈ। ਪਹਿਲਾਂ ਤਾਂ ਆਪਾਂ ਮੋਦੀ ਸਾਹਿਬ ਨੇ ਕਿਉਂ ਕੀਤਾ? ਮੋਦੀ ਸਾਹਿਬ ਨੇ ਕਿੰਨਾ ਕੁਛ ਕੀਤਾ ਜੀ। ਸਭ ਤੋਂ ਪਹਿਲਾਂ ਕੇਂਦਰ ਦੀਆਂ ਟੀਮਾਂ ਆਈਆਂ, ਫਿਰ ਸ਼ਿਵਰਾਜ ਚੌਹਾਨ ਆ ਕੇ ਸਰਵੇ ਕਰ ਗਏ, ਪੰਜ ਜ਼ਿਲ੍ਹਿਆਂ ਦਾ ਗਵਰਨਰ ਸਾਹਿਬ ਨੇ ਰਿਪੋਰਟ ਦਿੱਤੀ ਅਤੇ ਫਿਰ ਆਪ ਦੇਖਿਆ। ਅਤੇ ਇਹਦਾ ਮਤਲਬ ਕਿ ਇਹ ਸਾਰਾ ਕੁਛ ਜੋ ਦੇਖਿਆ ਉਹਦੇ 'ਚ ਇੰਨਾ ਹੀ ਨੁਕਸਾਨ ਹੋਇਆ। ਜੇ ਇਹੀ ਗੱਲ ਹੈ ਫਿਰ ਤਾਂ ਬੜੀ ਕਮਾਲ ਦੀ ਗੱਲ ਹੈ। ਫਿਰ ਕਹਿੰਦੇ ਜੀ ਬਾਰਾਂ ਹਜ਼ਾਰ ਇਹਨਾਂ ਕੋਲ ਪਹਿਲਾਂ ਪਿਆ, ਉਹ ਤਾਂ ਡਿਜ਼ਾਸਟਰ ਮੈਨੇਜਮੈਂਟ ਦਾ, ਉਹ ਖਰਚਣਾ ਕਿਹਨੇ, ਉਹ ਤਾਂ ਤੁਸੀਂ ਖਰ ਤੁਹਾਡੇ ਮੁਤਾਬਕ ਹੀ ਖਰਚਿਆ ਜਾਣਾ। ਪੰਜਾਬ ਨੇ ਜਿਹੜਾ ਉਹ ਖਰਚਣਾ ਉਹ ਤਾਂ ਸਾਰਾ ਕੁਛ ਉਹਦਾ ਤੈਅ ਹੈ ਵੀ ਕਿੰਨਾ ਕਿੰਨਾ ਦੇਣਾ, ਉਹ ਤਾਂ ਕੁਛ ਵੀ ਨਹੀਂ ਹੋਣਾ। ਉਹਦੇ ਮੁਤਾਬਕ ਤਾਂ ਇੱਕ ਮ੍ਰਿਤਕ ਨੂੰ ਦੋ ਲੱਖ ਮਿਲਣਾ, ਇਹਦਾ ਮਤਲਬ ਮੈਨੂੰ ਤਾਂ ਲੱਗਦਾ ਛੇ ਲੱਖ ਜੋ ਤਾਂ ਉਹ ਤਾਂ ਦੋ ਲੱਖ ਹੈ। ਮੈਂ ਤਾਂ ਪਹਿਲਾਂ ਕਹਿੰਦਾ ਸੀ ਸ਼ਰਾਬੀਆਂ ਨੂੰ ਦਸ ਦਸ ਲੱਖ ਦਿੱਤਾ ਭਗਵੰਤ ਮਾਨ ਨੇ, ਇੱਥੇ ਚਾਰ ਲੱਖ, ਉਹ ਤਾਂ ਉਹਦੇ ਮੁਤਾਬਕ ਜੇ ਦਿੱਤਾ ਉਸ, ਕਿਉਂਕਿ ਪੰਜਾਬ ਕੋਲ ਤਾਂ ਕੋਈ ਫੰਡ ਨਹੀਂ, ਉਸੇ ਫੰਡ 'ਚੋਂ ਦੇਣਾ ਤਾਂ ਫਿਰ ਤਾਂ ਕੁਛ ਵੀ ਨਹੀਂ ਮਿਲਣਾ। ਫਿਰ ਤਾਂ ਜਿਹੜੀ ਡੇਢ ਲੱਖ ਦੀ ਮੱਝ ਆ ਉਹਦਾ ਸਾਰਾ ਪੈਂਤੀ ਸੈਂਤੀ ਹਜ਼ਾਰ ਰੁਪਈਆ ਮਿਲਣਾ। ਉਹਦਾ ਘਰਾਂ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਉਹ ਸਾਰੇ ਭਾਂਡੇ ਟਿੰਡਿਆਂ ਦਾ ਪੱਚੀ ਸੌ ਮਿਲਣਾ, ਤਾਂ ਉਹ ਵੀ ਜੇ ਮਿਲਿਆ, ਕਿਉਂਕਿ ਤੇਈ ਦਾ ਹਾਲ ਤੱਕ ਨਹੀਂ ਕਿਸੇ ਨੂੰ ਮਿਲਿਆ। ਤਾਂ ਇਸ ਕਰਕੇ ਮੋਦੀ ਸਾਹਿਬ 'ਤੇ ਆਸ ਵੱਡੀ ਸੀ ਕਿ ਪੰਜਾਬ ਨੂੰ ਕੋਈ ਬਹੁਤ ਵੱਡਾ ਪੈਕੇਜ ਦੇਣਗੇ ਅਤੇ ਉਹ ਸਾਰੇ ਗੁੱਸੇ ਗਿਲੇ ਪੰਜਾਬੀਆਂ ਦੇ ਦੂਰ ਹੋ ਜਾਣਗੇ, ਪਰ ਉਲਟ ਹੋਇਆ। ਪੰਜਾਬ ਨੂੰ ਫੇਰ ਲੱਗਿਆ ਵੀ ਨਹੀਂ, ਸਾਡੇ ਨਾਲ ਤਾਂ ਸਲੂਕ ਇਸ ਤਰ੍ਹਾਂ ਦਾ ਹੀ ਹੁੰਦਾ, ਕੁਛ ਨਹੀਂ ਦੇ ਕੇ ਗਏ। ਉਹ ਹੁਣ ਮੈਂ ਅੱਜ ਪੁੱਛਿਆ ਭਾਰਤੀ ਜਨਤਾ ਪਾਰਟੀ ਦੇ ਨੂੰ, ਉਹਨੇ ਜੀ ਹੋਰ ਦੇਣਗੇ, ਇਹ ਤਾਂ ਇਨੀਸ਼ੀਅਲ ਪੈਕੇਜ ਆ, ਉਹ ਜੋ ਮਰਜ਼ੀ ਦਿਲ ਕੋ ਬਹਿਲਾਣੇ ਕੇ ਲੀਏ ਗਾਲਿਬ ਜੇ ਖਿਆਲ ਅੱਛਾ ਹੈ, ਜਿੰਨਾ ਮਰਜ਼ੀ ਕਰੀ ਚੱਲੋ, ਉਹਦੇ 'ਚ ਐਡੀ ਗੱਲ ਨਹੀਂ ਬਣਨੀ। ਪਰ ਦੁੱਖ ਹੋਇਆ ਕਿ ਇੰਨਾ ਆਸ ਸੀ ਪੰਜਾਬ ਨੂੰ ਕਿ ਕੋਈ ਤਾਂ ਬਾਂਹ ਫੜੂਗਾ। ਇੰਨਾ ਕੁ ਤਾਂ ਮੈਂ ਸੱਚੀ ਗੱਲ ਦੱਸਾਂ, ਲੋਕ ਹੀ ਕਰ ਲੈਣਗੇ। ਆਹ ਜਿਹੜੇ ਲੋਕ ਇਕੱਠੇ ਕਰਦੇ ਨੇ ਨਾ ਪੰਜਾਬੀ, ਇੰਨਾ ਕੁ ਤਾਂ ਉਹੀ ਕਰਕੇ ਕਰ ਲੈਣਗੇ। ਫਿਰ ਫਿਰ ਇਹਨਾਂ ਤੋਂ ਕੀ ਕਰਾਉਣਾ? ਸਰਕਾਰਾਂ ਦਾ ਕੰਮ ਕੀ ਹੁੰਦਾ? ਅਤੇ ਜੋ ਕੁਛ ਮਾਨ ਸਾਹਿਬ ਨੇ ਕੀਤਾ ਉਹ ਉਹਦਾ ਕੋਈ ਗੇਟ 'ਚ ਹੀ ਨਹੀਂ ਆ ਰਹੀ ਗੱਲ। ਮਤਲਬ ਮਜ਼ਦੂਰ ਦਾ ਕੋਈ ਦਿੱਤਾ ਹੀ ਨਹੀਂ ਵੀ ਮਜ਼ਦੂਰ ਵੀ ਕੋਈ ਹੁੰਦਾ। ਪਿੰਡ 'ਚ ਇਕੱਲੇ ਕਿਸਾਨ ਨੂੰ ਦੇਣਾ ਅਤੇ ਕਿਸਾਨ ਵੀ ਕਾਸ਼ਤਕਾਰ ਨੂੰ ਦੇਣਾ। ਭਾਈ ਤੁਸੀਂ ਚੰਗੀ ਗੱਲ ਹੈ, ਪਰ ਦੇਣਾ ਕਿੰਨਾ? ਵੀਹ ਹਜ਼ਾਰ।
ਤੇ ਵੀਹ ਹਜ਼ਾਰ ਨਾਲ ਬਣਨਾ ਕੀ ਹੈ, ਇਹ ਤੁਹਾਨੂੰ ਪਤਾ ਕਿੰਨਾ ਖਰਚਾ ਹੋ ਗਿਆ। ਤਾਂ ਫਿਰ ਚਲੋ ਹੁਣ ਤਾਂ ਇਹ ਵੀ ਹੈ ਵੀ ਜਿਹੜਾ ਦੇਣਗੇ ਉਹ ਕਿੱਥੋਂ ਦੇਣਗੇ, ਇਹ ਵੀ ਇੱਕ ਵੱਡਾ ਹੈ। ਜਾਂ ਤਾਂ ਉਹ ਉਹੀ ਜਿਹੜੀ ਡਿਜ਼ਾਸ ਡਿਜ਼ਾਸਟਰ ਮੈਨੇਜਮੈਂਟ ਫੰਡ ਚੋਂ ਕੱਢ ਕੇ ਦੇਣਾ, ਜਾਂ ਫਿਰ ਆਪਦੇ ਕੋਲ ਤਾਂ ਹੈ ਨਹੀਂ, ਕਰਜ਼ਾ ਲੈ ਕੇ ਦੇਣਾ। ਸੋ ਸੱਚਮੁੱਚ ਹੀ ਪੰਜਾਬ ਔਖੀ ਘੜੀ ਚੋਂ ਨਿਕਲ ਰਿਹਾ। ਜਿਹਦੇ ਤੋਂ ਆਸ ਸੀ ਉਹਨੇ ਵੀ ਬਾਂਹ ਨਹੀਂ ਫੜੀ ਪੰਜਾਬ ਦੀ। ਸੱਚਮੁੱਚ ਮੋਦੀ ਸਾਹਿਬ, ਤੁਸੀਂ ਆਪਦੇ ਲੋਕਾਂ ਦੀਆਂ ਜੜ੍ਹਾਂ ਲਾ ਸਕਦੇ ਸੀ ਆਪਦੀ ਪਾਰਟੀ ਦੀਆਂ, ਅਤੇ ਹੁਣ ਲੋਕਾਂ ਨੂੰ ਜਵਾਬ ਦੇਣਾ ਔਖਾ ਹੋ ਜਾਣਾ ਜਿਹੜੇ ਤੁਹਾਡੇ ਮੂਹਰੇ ਮੂਹਰੇ ਫਿਰ ਰਹੇ ਸੀ ਉਹਨਾਂ ਨੂੰ ਕਿ ਤੁਸੀਂ ਕੀ ਦਿੱਤਾ ਪੰਜਾਬ ਨੂੰ। ਸੋਲਾਂ ਸੌ ਕਰੋੜ, ਇਹ ਕਿੰਨਾ ਕੁ ਐਡੇ ਵੱਡੇ ਨੁਕਸਾਨ ਦਾ, ਅਤੇ ਇੰਨਾ ਕੁਛ ਕਰਕੇ ਮਹੀਨੇ ਬਾਅਦ ਆ ਕੇ ਆਹੀ ਕੁਛ ਮਿਲਿਆ। ਅਤੇ ਇਹ ਤਾਂ ਸਰਕਾਰਾਂ ਤਾਂ ਨਾਲ ਦੀ ਨਾਲ ਹੀ ਰਾਹਤ ਦਿੰਦੀਆਂ ਹੁੰਦੀਆਂ ਨੇ ਜਿਹੜੀ ਲੋਕਾਂ ਨੇ ਦਿੱਤੀ। ਜਿਹੜਾ ਕੰਮ ਸਰਕਾਰ ਨੇ ਕਰਨਾ ਸੀ ਉਹ ਲੋਕਾਂ ਨੇ ਕੀਤਾ ਆਪ, ਉਹ ਲੋਕਾਂ ਨੇ ਆਪਦੇ ਪੱਧਰ 'ਤੇ ਇਹ ਕੀਤਾ, ਹੁਣ ਵੀ ਕਰ ਲੈਣਗੇ। ਖੈਰ, ਦੂਜਾ ਮਾਮਲਾ ਵੀ ਆਪਾਂ ਦੇਖ ਲਈਏ ਥੋੜ੍ਹਾ ਜਿਹਾ, ਕਿਉਂਕਿ ਚਰਚਾ ਬੜੀ ਸੀ ਅੱਜ ਉਹਦੀ। ਮੈਨੂੰ ਨਹੀਂ ਸਮਝ ਆਇਆ ਵੀ ਐਡੀ ਵੱਡੀ ਗੱਲ ਨੂੰ ਕਿਸ ਐਂਗਲ ਤੋਂ ਦੇਖ ਰਹੇ ਹੋ ਜੀ। ਕਹਿੰਦੇ ਜੀ ਅਮਨ ਅਰੋੜਾ ਦੀ ਬਹੁਤ ਬੇਇੱਜ਼ਤੀ ਕਰਤੀ, ਉਹਨੂੰ ਕਹਿਤਾ ਵੀ ਤੇਰੀ ਗੱਡੀ ਅੰਦਰ ਨਹੀਂ ਜਾ ਸਕਦੀ, ਅਤੇ ਉਹ ਜੀ ਕਹਿੰਦੇ ਉਹ ਸ਼ੀਸ਼ਾ ਥੱਲੇ ਕਰਾ ਕੇ ਦੇਖਿਆ। ਪਹਿਲੀ ਤਾਂ ਗੱਲ ਇਹ ਹੈ ਕਿ ਇਹਨਾਂ ਦੀ ਵੀ ਈਗੋ ਬਹੁਤ ਵੱਧ ਗਈ। ਇਹ ਜਿਹੜੇ ਆਮ ਆਦਮੀ ਪਾਰਟੀ ਸੀ ਉਹ ਹੁਣ ਆਪਣੇ ਆਪ ਨੂੰ ਆਮ ਆਦਮੀ ਵੀ ਆਈ ਪੀ ਸਮਝਦੇ ਨੇ। ਹਉਮੈ ਜਿਹੜੀ ਹੈ ਵਧੀ ਹੋਈ ਹੈ। ਮੈਂ ਪਾਰਟੀ ਦਾ ਪ੍ਰਧਾਨ, ਮੈਨੂੰ ਪੁਲਿਸ ਵਾਲੇ ਨੇ ਕਿਸੇ ਨੇ ਕਿਸ ਤਰ੍ਹਾਂ ਪੁੱਛ ਲਿਆ, ਇਹ ਵੀ ਹੈ ਇੱਕ। ਮੇਰਾ ਸ਼ੀਸ਼ਾ ਕਿਵੇਂ ਡਾਊਨ ਕਰਾਤਾ, ਮੈਨੂੰ ਅੰਦਰ ਗੱਡੀ 'ਚ ਕਿਉਂ ਨਹੀਂ, ਮੈਂ ਬਾਹਰੋਂ ਤੁਰ ਕੇ ਕਿਵੇਂ ਜਾਵਾਂ। ਦੇਖੋ ਇਹ ਜਿਹੜੀਆਂ ਗੱਲਾਂ ਕਹਿੰਦੇ ਨੇ ਜੀ, ਇਹ ਤਾਂ ਮਾਨ ਸਾਹਿਬ ਨੇ, ਮਾਨ ਦਾ ਜੀ ਗਰੁੱਪਿਜ਼ਮ ਹੋ ਗਿਆ। ਦੇਖੋ ਉਹ ਤਾਂ ਹੈ ਹੀ ਹੈ। ਮੈਂ ਪਿਛਲੀ ਵੀਡੀਓ 'ਚ ਪਾਇਆ ਤਾਂ ਹੈ ਕਿ ਜਿਸ ਤਰੀਕੇ ਨਾਲ ਭਗਵੰਤ ਮਾਨ ਹਸਪਤਾਲ 'ਚ ਬੋਲਿਆ, ਉਸਨੇ ਇੱਕ ਸੁਨੇਹਾ ਦਿੱਤਾ ਪੰਜਾਬੀਆਂ ਨੂੰ ਕਿ ਮੈਂ ਤੁਹਾਡੀ ਦੇਖ ਜਿਹੜੀ ਹੈ ਦੇਖਭਾਲ ਕਰ ਰਿਹਾ, ਮੈਂ ਚੀਫ ਜਿਹੜਾ ਸੈਕਟਰੀ ਨੂੰ ਬੁਲਾਇਆ, ਮੈਂ ਡੀ ਜੀ ਪੀ ਨੂੰ ਬੁਲਾਇਆ, ਹੋਰ ਕੀ ਹੁੰਦਾ, ਇਹੀ ਤਰੀਕੇ ਹੁੰਦੇ ਨੇ, ਉਹ ਤਰੀਕਾ। ਲੇਕਿਨ ਇਹ 'ਚ ਅਮਨ ਅਰੋੜਾ ਦਾ ਜਿਹੜਾ ਕਹਿਣਾ ਕਿ ਵੀ ਉਹਨੂੰ ਮਾਨ ਸਾਹਿਬ ਜਿਹੜਾ ਹੈ ਉਹ ਤੋਂ ਉਹਨਾਂ ਨੇ ਕਹਿ ਤਾ, ਉਹਦੀ ਬੇਇੱਜ਼ਤੀ ਕਰਵਾਤੀ, ਮੈਨੂੰ ਲੱਗਦਾ ਕਿ ਇਸ ਤਰ੍ਹਾਂ ਨਹੀਂ ਹੈ। ਹਾਂ, ਇਹਦੇ ਬਾਰੇ ਸੋਚਿਆ ਜ਼ਰੂਰ ਜਾ ਸਕਦਾ ਕਿ ਅਮਨ ਅਰੋੜਾ ਨੂੰ ਰੋਕਿਆ ਕਿਉਂ ਗਿਆ, ਪਰ ਇਹ ਗੱਲ ਮੈਂ ਕਹਿ ਸਕਦਾ ਕਿ ਉੱਥੇ ਜਿਹੜਾ ਜਾਂਦਾ ਨਾ ਸੀ ਐਮ ਦੀ ਕੋਠੀ 'ਚ, ਉਹਨੂੰ ਸੀ ਐਮ ਨੂੰ ਨਹੀਂ ਪੁੱਛਿਆ ਜਾਂਦਾ। ਜਿਹੜੀ ਸਿਕਿਉਰਿਟੀ ਲਾਈ ਹੋਈ ਹੈ ਉਹਦੀਆਂ ਇੰਸਟਰਕਸ਼ਨਸ ਉੱਤੋਂ ਆਉਂਦੀਆਂ ਨੇ, ਜਿਹੜਾ ਜਿਹਦੇ ਬਾਰੇ ਪਠਾਨ ਮਾਜਰਾ ਗੱਲ ਕਰਦਾ ਸੀ। ਮੈਨੂੰ ਤਾਂ ਪਤਾ ਹੈ ਨਾ, ਜਦੋਂ ਇਹਨਾਂ ਦੇ ਕੁਛ ਬੰਦੇ ਕੱਢੇ ਸੀ ਨਾ, ਤੁਹਾਡੇ ਯਾਦ ਹੋਊ, ਜਦੋਂ ਓ ਐਸ ਡੀ ਕੱਢਿਆ ਜੀ, ਕੋਈ ਇਹਦੇ ਮੀਡੀਆ ਵਾਲੇ ਬੰਦੇ ਕੱਢੇ ਸੀ, ਉਸ ਵੇਲੇ ਉਹਨਾਂ 'ਚੋਂ ਇੱਕ ਬੰਦਾ ਜਿਹੜਾ ਕੱਢਿਆ ਸੀ, ਅਤੇ ਜਦੋਂ ਜਾਣ ਲੱਗਿਆ ਉਹਨੇ ਤਾਂ ਆਪਦੇ ਰੂਟੀਨ 'ਚ ਜਾਣਾ ਸੀ, ਅਤੇ ਜਾਣ ਲੱਗਿਆ ਇਹਦਾ ਬਹੁਤ ਨੇੜੇ ਦਾ ਬੰਦਾ, ਅਤੇ ਜਦੋਂ ਉਹ ਜਾਣ ਲੱਗੇ ਤਾਂ ਸਿਕਿਉਰਿਟੀ ਨੇ ਰੋਕ ਲਿਆ, ਕਹਿੰਦੇ ਨਹੀਂ ਜੀ ਤੁਸੀਂ ਸੀ ਐਮ ਦੀ ਕੋਠੀ 'ਚ ਨਹੀਂ ਵੜ ਸਕਦੇ।
ਕਿ ਸਾਨੂੰ ਉੱਪਰੋਂ ਹੁਕਮ ਹੈ। ਜਿਹੜੀ ਜਿਹੜਾ ਸੀ ਐਮ ਦਾ ਬੰਦਾ, ਉਹਨੂੰ ਬਾਹਰੋਂ ਉੱਪਰੋਂ ਹੁਕਮ ਸੀ ਵੀ ਉਹ ਕੋਠੀ ਨਹੀਂ ਜਾ ਸਕਦਾ। ਇਹਦਾ ਮਤਲਬ ਕੀ ਹੋਇਆ? ਇਹਦਾ ਮਤਲਬ ਹੋਇਆ ਕਿ ਸੀ ਐਮ ਨੂੰ ਮਿਲਣ ਲਈ ਜਿਹੜਾ ਜੋ ਚਾਹੁਣਗੇ ਉਹੀ ਮਿਲੂਗਾ, ਇਹ ਹੈ। ਤੋ ਇਹ ਤੁਸੀਂ ਜਦੋਂ ਇਹ ਕਹਿ ਰਹੀਆਂ ਨੇ ਕਿ ਪੱਤਰਕਾਰਾਂ ਨੂੰ ਤਾਂ ਮੌਕਾ ਮਿਲਦਾ, ਕਿਆਸ ਅਰਾਈਆਂ ਲਾਈ ਜਾਂਦੇ ਨੇ ਕਿ ਜੀ ਐਂ ਹੋ ਗਿਆ ਜੀ, ਫਿਰ ਕੋਈ ਕਿਸੇ ਨੇ ਛੱਡਤੀ ਕਿ ਜੀ ਇਹ ਕੋਈ ਬੰਦੇ ਬੈਠੇ ਸੀ, ਕੇਜਰੀਵਾਲ ਕਹਿੰਦੇ ਨੇ ਤੂੰ ਸਾਨੂੰ, ਉਹਨੂੰ ਸ਼ੱਕ ਪੈ ਗਿਆ, ਉਹਨੂੰ ਪਤਾ ਲੱਗ ਗਿਆ ਵੀ ਕਿਤੇ ਹੋਰ ਜਾਣਾ ਚਾਹੁੰਦਾ। ਕਿੱਥੇ ਜਾਣਾ ਚਾਹੁੰਦਾ ਜੀ ਅਮਨ ਅਰੋੜਾ, ਦੱਸੋ ਤੁਸੀਂ। ਜਿਹੜੀ ਪਾਰਟੀ 'ਚ ਉਹ ਪ੍ਰਧਾਨ ਹੋਵੇ, ਜਿਹੜੀ ਪਾਰਟੀ ਇਹ ਸੋਚ ਰਹੀ ਹੋਵੇ, ਜਿਹੜੇ ਦਿੱਲੀ ਵਾਲੇ ਉਹਨੂੰ ਪ੍ਰੋਜੈਕਟ ਕੀਤਾ ਉਹ ਉਹਨੂੰ ਡਿਪਟੀ ਸੀ ਐਮ ਦੇ ਤੌਰ 'ਤੇ ਵੀ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਹੋ ਰਹੀ ਹੋਵੇ, ਉਹ ਕਿੱਥੇ ਜਾਊਗਾ ਜੀ? ਕੇਜਰੀਵਾਲ ਨਾਰਾਜ਼ ਹੋ ਗਿਆ ਜੀ, ਉਹਨਾਂ ਨੇ ਕਰਤਾ। ਇਹ ਗੱਲ ਕਾਫੀ ਹੱਦ ਤੱਕ ਠੀਕ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਅੰਦਰੋਂ ਅੰਦਰੀ ਕਾਫੀ ਕੁਛ ਕਸ਼ਮਕਸ਼ ਚੱਲ ਰਹੀ ਹੈ, ਇਹ 'ਚ ਤਾਂ ਕੋਈ ਦੋ ਰਾਵਾ ਨਹੀਂ ਹੈ। ਹੁਣ ਇਹ ਵਿੱਚ ਵੀ ਕੋਈ ਦੋ ਰਾਵਾ ਨਹੀਂ ਕਿ ਜਿਹੜੇ ਮਾਨ ਸਾਹਿਬ ਭਾਰਤੀ ਜਨਤਾ ਪਾਰਟੀ ਨਾਲ ਉਹਨਾਂ ਦੀ ਆੜੀ ਹੁਣ ਪੱਕੀ ਹੁੰਦੀ ਜਾ ਰਹੀ ਹੈ, ਇਹਦੇ 'ਚ ਵੀ ਕੋਈ ਦੋ ਰਾਵਾ ਨਹੀਂ। ਅਤੇ ਸ਼ਾਇਦ ਇਸੇ ਕਰਕੇ ਮਾਨ ਸਾਹਿਬ ਅੜ ਗਏ ਕਿ ਕਰ ਲਓ ਜੀ ਜੋ ਕਰਨਾ, ਮੈਂ ਨਹੀਂ ਅਸਤੀਫਾ ਦਿੰਦਾ। ਇਹ ਗੱਲ ਠੀਕ ਹੈ, ਮੈਂ ਲਿਖਿਆ ਨਾ ਕਿ ਮਾਨ ਸਾਹਿਬ ਨੇ ਲਾਤੀ ਸੀ, ਅੜ ਗਏ ਬਿਲਕੁਲ, ਕਰ ਲਓ। ਅਤੇ ਉਹ ਗੱਲ ਭਾਰਤੀ ਜਨਤਾ ਪਾਰਟੀ ਵਾਲੇ ਪਹਿਲਾਂ ਤਾਂ ਕਹਿੰਦੇ ਸੀ ਅਮਿਤ ਸ਼ਾਹ ਜਿਵੇਂ ਕਹਿੰਦੇ ਉਵੇਂ ਕਰਦੇ ਨੇ, ਹੁਣ ਤਾਂ ਗੱਲ ਉੱਪਰਲੀ ਹੋ ਗਈ। ਦੇਖੋ, ਜਦੋਂ ਚਾਰ ਲੱਖ ਦਾ ਇਹਨਾਂ ਨੇ ਐਲਾਨ ਕੀਤਾ, ਚਾਰ ਲੱਖ ਦਾ ਸੈਣੀ ਨੇ ਕੀਤਾ, ਕਦੋਂ ਕੀਤਾ? ਜਦੋਂ ਨਾਇਬ ਸਿੰਘ ਸੈਣੀ ਜਿਹੜਾ ਹੈ ਮਿਲ ਕੇ ਗਿਆ, ਹਸਪਤਾਲ 'ਚ ਆਇਆ, ਮਿਲ ਕੇ ਗਿਆ। ਚਲੋ ਦੂਜੀ ਗੱਲ ਦੱਸ ਦਿੰਦਾ ਵੀ ਕਿੱਥੋਂ ਪਤਾ ਲੱਗਦਾ, ਉਹ ਜਿਹੜਾ ਮਨਜਿੰਦਰ ਸਿੰਘ ਸਿਰਸਾ ਦੀ ਸਟੇਟਮੈਂਟ ਹੈ ਕਿ ਅਸੀਂ ਤਾਂ ਭਗਵੰਤ ਮਾਨ ਨਾਲ ਖੜ੍ਹੇ ਹਾਂ, ਸਾਨੂੰ ਇਹ ਇਹ ਤਾਂ ਭਗਵੰਤ ਮਾਨ ਨੂੰ ਤਾਂ ਰਾਜ ਸਭਾ 'ਚ ਭੇਜਣ ਨੂੰ ਫਿਰਦੇ ਸੀ, ਅਤੇ ਉਹਦਾ ਭਗਵੰਤ ਮਾਨ ਆਖਣ, ਇਹ ਸਾਰੀ ਗੱਲ ਕਿੱਥੋਂ ਬਾਹਰ ਆਈ? ਸਰਸਾ ਦੀ ਸਟੇਟਮੈਂਟ ਹੈ ਇਹ। ਅਸੀਂ ਇਹਦੇ ਅਸੀਂ ਪੰਜਾਬੀ ਹੋਣ ਦੇ ਨਾਤੇ ਖੜ੍ਹੇ ਹਾਂ ਉਹ ਦਿੱਲੀ ਵਾਲਿਆਂ ਦੇ ਖਿਲਾਫ। ਜਾਣੀ ਗੱਲ ਇਹ ਹੈ ਕਿ ਅੰਦਰ ਤਾਂ ਸਾਰਾ ਕੁਝ ਹੋ ਸਕਦਾ, ਪਰ ਆਹ ਜਿਹੜਾ ਵੀ ਅਮਨ ਅਰੋੜਾ ਵਾਲੀ ਗੱਲ ਜਿਹੜੀ ਵਾਰ-ਵਾਰ ਕਹੀ ਜਾਂਦੀ ਹੈ, ਇਹਦੇ ਬਾਰੇ ਕੁਛ ਸੋਚਿਆ ਜਾ ਸਕਦਾ ਕਿ ਅਮਨ ਅਰੋੜਾ ਨੂੰ ਰੋਕਿਆ, ਮੈਨੂੰ ਲੱਗਦਾ ਕਿ ਉਹਨੂੰ ਭਗਵੰਤ ਮਾਨ ਨੇ ਨਹੀਂ, ਸਿਕਿਉਰਿਟੀ ਨੇ ਉੱਪਰ ਵਾਲਿਆਂ ਦੇ ਹੁਕਮ ਨਾਲ ਰੋਕਿਆ। ਉਹ ਕਿਉਂ ਰੋਕਿਆ, ਕੀ ਅਹਿਸਾਸ ਕਰਾਉਣਾ ਚਾਹੁੰਦੇ ਨੇ, ਇਹ ਤਾਂ ਉਹੀ ਜਾਣਦੇ ਨੇ। ਸ਼ਾਮ ਦਾਮ ਦੰਡ ਭੇਦ ਉਹੀ ਜਾਣਦਾ ਗਰੁੱਪ। ਉੱਤੇ ਵੀ ਕਿਹੜਾ ਹੁਣ ਇੱਕ ਗਰੁੱਪ, ਉੱਥੇ ਵੀ ਕਈ ਗਰੁੱਪ ਨੇ। ਉੱਤੇ ਵੀ ਜਿਹੜੇ ਪਹਿਲਾਂ ਹੁੰਦੇ ਸੀ, ਕਿੱਥੇ ਹੈ ਸੰਦੀਪ ਪਾਠਕ, ਕਿੱਥੇ ਹੈ ਰਾਘਵ ਚੱਢਾ, ਉੱਤੇ ਵੀ ਸਾਰਾ ਕੁਝ ਚੱਲ ਰਿਹਾ। ਨਵੀਂ ਪਾਰਟੀ ਹੈ, ਸਾਰਾ ਕੁਝ ਚੱਲਣਾ ਹੁੰਦਾ, ਨੈਚੁਰਲ ਹੈ। ਇਹ ਸਿਆਸਤ ਦੇ ਵਿੱਚ ਤਾਂ ਇਹ ਹੁੰਦਾ ਹੀ ਹੁੰਦਾ, ਅਤੇ ਉਹ ਚੱਲ ਰਿਹਾ ਉੱਥੇ। ਲੇਕਿਨ ਆਪਾਂ ਸੋਚ ਕੇ ਜੇ ਕੋਈ ਅਫਵਾਹ ਛੱਡੀਏ ਤਾਂ ਠੀਕ ਹੈ। ਮੈਂ ਪੱਤਰਕਾਰਾਂ ਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਕੋਈ ਕੈਲਕੂਲੇਸ਼ਨ ਕਰਕੇ ਗੱਲ ਕਰੋ, ਸਿਰਫ ਅਫਵਾਹ 'ਤੇ ਜਾਂ ਬਸ ਠੀਕ ਹੈ ਜੀ ਅੱਜ ਕੋਈ ਵੀਡੀਓ ਪਾਉਣੀ ਆ ਪਾ ਦਈਏ ਤੇ ਕੀ ਫਰਕ ਪੈਂਦਾ, ਅਤੇ ਫਿਰ ਫਰਕ ਪੈਂਦਾ ਤੁਹਾਡੀ ਕ੍ਰੈਡੀਬਿਲਟੀ 'ਤੇ, ਤੁਹਾਡੀ ਵਿਸ਼ਵਾਸਯੋਗਤਾ 'ਤੇ ਵੱਡਾ ਫਰਕ ਪੈਂਦਾ। ਤੁਹਾਡਾ ਬਹੁਤ ਬਹੁਤ।